ਕਿ ਏਅਰ ਇੰਡੀਆ, ਜਿਹੜਾ ਕਿ ਸਰਕਾਰ ਦਾ ਇੱਕ ਅਦਾਰਾ ਹੈ, ਉਹ ਆਪਣੀਆਂ ਖਾਮੀਆਂ, ਆਪਣੇ ਨੁਕਸ ਬਚਾਉਣ ਲਈ ਗੱਲ ਦੂਜੇ ਤੇ ਪਾ ਸਕਦਾ, ਕਿਉਂਕਿ ਉਹ ਦੋਨੋਂ ਪਾਇਲਟ ਕਿਹੜਾ ਧਰਤੀ ਤੇ ਰਹੇ ਨੇ? ਉਹ ਤਾਂ ਜਾ ਚੁੱਕੇ ਨੇ। ਉਹਨਾਂ ਨੇ ਕਿਹੜਾ ਆ ਕੇ ਕੋਈ ਗਵਾ- ਗਵਾਹੀ ਦੇਣੀ ਹੈ? ਚਲੋ, ਉਹਨਾਂ ਦੇ ਸਿਰ ਥੱਪ ਦਿਓ। ਹੁਣ ਪਿਛਲੇ ਦਿਨ ਜਦੋਂ ਇਹ ਹਾਦਸਾ ਹੋਇਆ ਸੀ ਤਾਂ ਭਾਰਤ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਕੀ ਕਿਹਾ ਸੀ? ਬੇਸ਼ਰਮੀ ਭਰਿਆ ਬਿਆਨ ਦਿੱਤਾ ਸੀ। ਗ੍ਰਹਿ ਮੰਤਰੀ ਨੂੰ ਜਦੋਂ ਕਿਹਾ ਵੀ ਇਹ ਹਾਦਸਾ ਇੰਨਾ ਵੱਡਾ ਹੋ ਗਿਆ, ਏਅਰ ਇੰਡੀਆ ਦੇ ਜਹਾਜ਼ ਇਸ ਹਾਲਤ 'ਚ ਕਿਉਂ ਨੇ, ਤਾਂ ਉਹਨੇ ਕਿਹਾ, ਕਹਿੰਦਾ, "देखिए, हादसे को कोई रोक नहीं सकता। हादसा जो होना है वो तो होना ही है।" ਉਹਦਾ ਮਤਲਬ ਕੀ ਸੀ? ਵੀ ਜਿਹੜਾ ਹਾਦਸਾ ਹੋਣਾ ਹੁੰਦਾ, ਉਹਨੂੰ ਕੋਈ ਰੋਕ ਨਹੀਂ ਸਕਦਾ। ਫਿਰ ਅਸੀਂ ਪੁੱਛਣਾ ਚਾਹੁੰਦੇ ਹਾਂ, ਫਿਰ ਤੁਸੀਂ ਇੰਨੇ ਸਾਰੇ ਟ੍ਰੈਫਿਕ ਨਿਯਮ ਕਿਉਂ ਬਣਾਏ? ਤੁਸੀਂ ਇੰਨੇ ਚਲਾਨ ਕਿਉਂ ਕੱਟਦੇ ਹੋ ਲੋਕਾਂ ਦੇ? ਤੇਰੇ ਕੋਲ ਹੈਲਮਟ ਹੈ ਨਹੀਂ, ਤੂੰ ਲਾਲ ਬੱਤੀ ਕ੍ਰਾਸ ਕਿਉਂ ਕੀਤੀ ਹੈ? ਇਹ ਸਾਰਾ ਕੁਝ ਫਿਰ ਕਾਹਦੇ ਲਈ ਹੈ? ਜੇ ਹਾਦਸਾ ਹੋਣਾ ਤੇ ਫਿਰ ਹੋਣਾ ਹੀ ਹੋਣਾ।